ਨਾਲ ਕੀ ਹੋ ਜਾਂਦਾ?
ਨਜ਼ਰ ਲੱਗ ਰਹੀ ਹੈ।
ਨਜ਼ਰ। ਗਾਇਸ, ਮੈਂ ਨਜ਼ਰ ਲੱਗਣ ਵਾਲਾ ਬੰਦਾ ਹੈਗਾ? ਤੁਸੀਂ ਪਹਿਲਾਂ ਐਂ ਦੱਸ ਦਿਓ ਮੈਨੂੰ। ਬੋਝੜ ਦੇ ਬੰਦੇ ਨੂੰ ਕਿਤੇ
ਥੋੜਾ ਤਾਂ ਮੋਟਾ ਹੋਇਆ।
ਇਹ ਗਾਇਸ ਮੈਨੂੰ ਗਾਲਾਂ ਕੱਢੀਆਂ ਦਾ, ਮੋਟਰਸਾਈਕਲ ਤੋਰ ਆਂਦਾ। ਮੈਂ ਇਹਨੂੰ ਆਖਿਆ ਮੈਂ ਤੂੰ ਤੋਰ, ਇਹ ਆਂਦਾ ਤੂੰ ਤੋਰ। ਹੁਣ ਦੋਨਾਂ ਦੀ ਲੜਾਈ ਹੋ ਰਹੀ ਹੈ ਰਾਹ ਦੇ ਵਿੱਚ। ਆ ਖੜੇ ਆ ਜੀ ਇੱਥੇ, ਦੋਨਾਂ ਦੀ ਲੜਾਈ ਹੋ ਗਈ। ਦੇਸੀ ਘਿਓ ਦੀ ਚੂਰੀ।
ਲਿਓ, ਵਧੀਆ ਲੱਗ ਗਿਆ ਨਹੀਂ ਕਮੈਂਟ में बताना जी।
ਹੈਂ?
ठीक है, ਵਧੀਆ ਲੱਗ ਗਿਆ ਨਹੀਂ ਪਿੰਡੀਆ?
ਹਾਂ ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰਿਆਂ ਦਾ। ਤੇ ਅੱਜ ਗਾਇਸ ਬੁਖਾਰ ਹੋ ਰਿਹਾ ਤੇ ਠੰਡ ਇੰਨੀ ਲੱਗੀ ਜਾਂਦੀ ਹੈ ਨਾ, ਬਹੁਤ ਜ਼ਿਆਦਾ ਠੰਡ ਲੱਗੀ ਜਾਂਦੀ ਹੈ, ਅੰਦਰੋਂ ਪਾਲਾ ਚੜ੍ਹੀ ਜਾਂਦਾ ਅੰਦਰੋਂ ਤੇ ਗਲਾ ਵੀ ਦਰਦ ਕਰੀ ਜਾਂਦਾ ਹੈ। ਸਵੇਰੇ ਮੈਂ ਉੱਠਿਆ ਨਾ, ਗਲ ਦੇ ਵਿੱਚ ਐਂ ਡੂਜਾ ਜਿਹਾ ਲੱਗ ਜਾਂਦਾ ਨਾ, ਜਿਹੜਾ ਡੂਜਾ ਲੱਗਿਆ ਪਿਆ ਗਲ ਦੇ ਵਿੱਚ ਐਂ, ਤੇ ਨਾ ਤਾਂ ਖੰਘ ਆਉਂਦੀ ਹੈ ਵੀ ਅੰਦਰੋਂ ਰੁਕਿਆ ਪਿਆ ਗਲ ਜਾਏ ਜਮਾ। ਤੇ ਗਾਇਜ਼ ਹੁਣ ਉਹ ਸੋਨੂ ਆ ਰਿਹਾ, ਸੋਨੂ ਨੂੰ ਵੀ ਦਵਾਈ, ਉਹਨੂੰ ਠੀਕ ਕਰਦੇ ਕਰਦੇ ਆਪ ਬਿਮਾਰ ਹੋ ਗਿਆ ਮੈਂ ਤਾਂ। ਤੇ ਹੁਣ ਸੋਨੂ ਆਉਂਦਾ, ਉਹਨੂੰ ਵੀ ਦਵਾਈ ਦਵਾ ਕੇ ਲਿਆਉਣੀ ਹੈ ਗੋਰੀ ਵਾਲੇ ਤੋਂ, ਨਾਲੇ ਆਪ ਲੈ ਕੇ ਆਵਾਂਗੇ। ਹਨਾ ਸਨਾ? ਸਨਾ ਸਵੇਰੇ ਸਵੇਰੇ ਰੋਟੀਆਂ ਚੱਬੀ ਜਾਂਦੀ ਆ, ਦੇਖੋ ਗਾਇਜ਼। ਤੇ ਰੋਟੀ
ये गाड़ी में जाएगा?
ਗੱਡੀ ਤਾਂ ਹੋਣੀ ਨਹੀਂ ਮਿਲਾ, ਗੱਡੀ ਹੈ ਨਹੀਂ, ਮੋਟਰਸਾਈਕਲ ਤੇ ਜਾਣਾ ਪਊਗਾ।
ਗੱਡੀ ਤੇ ਮੰਮੀ ਲਟਕਾ ਲੈ ਜਾ।
ਹਾਂ ਹੈਂ, ਤੂੰ ਤਾਂ ਕੀ ਕਰਨਾ ਜਾ ਕੇ। ਤੇ ਗਾਇਜ਼ ਮੈਂ ਤਾਂ ਇੱਕ ਰੋਟੀ ਖਾਧੀ ਹੈ ਜੀ ਗਾਇਜ਼ ਅੱਜ। ਅੱਗੇ ਤਾਂ ਮੈਂ ਸਵੇਰੇ ਸਵੇਰੇ ਤਿੰਨ ਚਾਰ ਰੋਟੀਆਂ ਖਾ ਜਾਂਦਾ, ਅੱਜ ਇੱਕ ਰੋਟੀ ਮਸਾਂ ਟੱਪੀ ਆ। ਤੇ ਉਹ ਦਵਾਈ ਦਵਾਈ ਲੈਣੀ ਸੀ, ਤਾਂ ਕਰਕੇ ਗੋਲੀ ਗਾਲੀ ਮੰਗ ਲੈ ਲਾਂ ਕੇ ਇੱਕ ਵਾਰੀ ਗੋਲੀ ਲੈ ਕੇ ਤੇ ਫਿਰ ਕਹਿੰਦੇ ਗਾਇਜ਼ ਮੈਨੂੰ ਤਾਂ ਬਹੁਤ ਜ਼ਿਆਦਾ ਚੁੱਲ੍ਹੇ ਅੱਗੇ ਸੇਕ ਲੈਂਦੇ ਹਾਂ ਥੋੜ੍ਹਾ ਜਿਹਾ।
ਹਾਂ, ਇੱਕ ਮਿੰਟ ਰੁਕ ਜਾ। ਗੋਲ
ਹਾਏ ਹਾਏ ਗਾਇਜ਼, ਬਹੁਤ ਜ਼ਿਆਦਾ ਠੰਡ ਲੱਗੀ ਜਾਂਦੀ ਹੈ।
ਸਾਦਾ
ਲਓ ਗਾਇਜ਼, ਇਹਨੇ ਥੋੜਾ ਜਿਹਾ ਟੂਣਾ ਟੱਪਾ ਕਰਿਆ, ਪਤਾ ਨਹੀਂ ਕੀ ਕਰਿਆ। ਕੀ ਹੋ ਜਾਂਦਾ ਇਹਦੇ ਨਾਲ? ਕੀ ਹੋ ਜਾਂਦਾ?
ਨਜ਼ਰ ਲੱਗ ਰਹੀ ਹੈ।
ਨਜ਼ਰ। ਗਾਇਜ਼ ਮੈਂ ਨਜ਼ਰ ਲੱਗਣ ਵਾਲਾ ਬੰਦਾ ਹੈਗਾ? ਤੁਸੀਂ ਪਹਿਲਾਂ ਐਂ ਦੱਸ ਦਿਓ ਮੈਨੂੰ। ਬੋਝੜ ਦੇ ਬੰਦੇ ਨੂੰ ਕਿਤੇ
ਥੋੜਾ ਤਾਂ ਮੋਟਾ ਹੋਇਆ ਕਿ अब यहाँ लेके बैठ के बीमार हो गया।
ਹਾਂ
ਗਾਇਜ਼,
ਬੋਝੜ ਦੇ ਬੰਦੇ ਨੂੰ ਕਦੇ ਨਜ਼ਰ ਨਹੀਂ ਲੱਗਦੀ, ਸਮਝੀ?
ਗਾਇਜ਼, ਸਾਗਾ ਤਾਂ ਕਹਿਣਾ ਕਿ ਤਾਂ ਰੋਟੀ ਖਾਣ ਲੱਗ ਗਿਆ ਤਿੰਨ ਤਿੰਨ ਟਾਈਮ, ਚਾਰ ਚਾਰ ਟਾਈਮ, ਠੀਕ ਹੈ, ਕਿ ਨਜ਼ਰ ਲੱਗ ਗਈ ਬਾਪੜਾ, ਕੀ ਕਰੇ ਵਿਚਾਰੋ, ਕਿ ਤਾਂ ਮੋਟੋ ਹੁਆ ਵਿਚਾਰੋ।
ਹਾਂ ਬੁਖਾਰ ਹੋ ਜਾਂਦਾ ਐ ਤਾਂ ਨਾਰਮਲ ਗੱਲ ਹੀ ਹੁੰਦੀ ਹੈ ਬੁਖਾਰ ਦੀ ਤਾਂ, ਹੋਰ ਕੀ। ਇੱਥੇ ਨਜ਼ਰ ਨੂੰ ਤੇ ਬੜਾ ਇੱਥੇ ਸਲਮਾਨ ਖਾਨ ਹੈ
10 ਹੋਈ ਹੈ, 10 ਹੋਈ ਹੈ,
ਨਾ ਜੀ।
ਫਿਰ ਨਜ਼ਰ ਲੱਗ ਗਈ।
ਹਾਂ ਹਾਂਜੀ ਗਾਇਜ਼, ਗੋਰੀ ਵਾਲੇ ਆ ਗਏ ਸੀ ਜੀ ਆਪਾਂ, ਤੇ ਪੂਰਾ ਟੋਪੀ ਟਾਪੀ ਲੈ ਕੇ ਤੇ ਕੰਬਲ ਕੁੰਬਲ ਲੈ ਕੇ ਪੂਰੀ ਜ਼ਾਬਤਾ ਕਰਕੇ ਆਏ ਹਾਂ ਜੀ। ਤੇ ਸੋਨੂੰ ਦਵਾਈ ਲਈ ਜਾਂਦਾ ਜੀ ਉੱਥੋਂ ਮੈਡੀਕਲ ਤੋਂ। ਤੇ ਗਾਇਸ, ਮੈਂ ਵੀ ਦਿਖਾਇਆ ਹੂੰ ਤਾਂ ਮੈਂ ਗੋਲੀ ਲੈ ਕੇ ਆਇਆ ਸੀ, ਹੁਣ ਠੀਕ ਜਿਹਾ ਲੱਗ ਰਿਹਾ ਅੱਗੇ ਨਾਲੋਂ। ਤੇ ਹੁਣ ਦੇਖਾਂ ਚਾਹ ਚੂਹ ਪੀਨੇ ਕਰਾਂ। ਬਹੁਤ ਠੰਡ ਹੈ ਗਾਇਸ, ਕੀ ਕਰੀਏ ਕੀ ਨਾ ਕਰੀਏ। ਹਾਂਜੀ ਗਾਇਸ, ਚਾਹ ਚੂਹ ਪੀ ਕੇ ਗੋਰੀ ਵਾਲਾ ਤੋਂ ਤੇ ਅਸੀਂ ਰਾਹ ਦੇ ਵਿੱਚ ਖੜੇ ਆ ਜੀ, ਇੱਥੇ ਮੂਤਾ ਮਤਾਈ ਕਰੀ ਜਾਂਦੇ ਮਾੜੀ ਮੋਟੀ। ਹਾਂ, ਕਰ ਲਈ ਮੂਤਾ ਮਤਾਈ ਓਏ? ਹਾਂ ਓਏ। ਅਤੇ ਨਾਲੇ ਆਹ ਸਮੋਸੇ ਲੈ ਕੇ ਆਏ ਜੀ, ਆ ਦੇਖੋ ਗਰਮ ਗਰਮ ਸਮੋਸੇ। ਇਹ ਤਾਂ ਮਤਲਬ ਜਾਂਦੇ ਨੂੰ ਠਰ ਜਾਣਗੇ ਮੈਨੂੰ ਲੱਗਦਾ ਓਏ। ਹਾਂ ਓਏ।
ਤੂੰ ਮੋਟਰਸਾਈਕਲ ਤੋਰ, ਨਾ ਤਨੇ ਰੇੜੀ ਲੈ ਲਈ।
ਇਹ ਗਾਇਸ ਮੈਨੂੰ ਗਾਲਾਂ ਕੱਢੀ ਆਂਹਦਾ ਮੋਟਰਸਾਈਕਲ ਤੋਰ ਆਂਹਦਾ, ਮੈਂ ਇਹਨੂੰ ਆਖਿਆ ਮੈਂ ਤੂੰ ਤੋਰ, ਇਹ ਆਂਹਦਾ ਤੂੰ ਤੋਰ। ਹੁਣ ਦੋਨਾਂ ਦੀ ਲੜਾਈ ਹੋ ਰਹੀ ਹੈ ਰਾਹ ਦੇ ਵਿੱਚ। ਆ ਖੜੇ ਆ ਜੀ ਇੱਥੇ, ਦੋਨਾਂ ਦੀ ਲੜਾਈ ਹੋ ਗਈ। ਖੇਤਾਂ ਦੇ ਕੋਲ ਵਿੱਚ ਖੜੇ ਆ ਜੀ, ਆਹ ਦੇਖੋ। ਉਹ ਆ ਜੀ।
ਤੇਲ ਮੱਚਦਾ, ਤੋਰ ਲੈ ਭਰਾਵਾ ਇਹਨੂੰ।
ਤੇਲ ਤਾਂ ਆਪਣਾ ਆਪਦਾ ਪੈਟਰੋਲ ਪੰਪ ਹੈ ਯਾਰ, ਤੇਲ ਨੂੰ ਤੇ ਕੀ ਹੈਂ? ਹਾਂ। ਹਾਂਜੀ ਗਾਇਜ਼, ਹੁਣ ਆਪਾਂ ਆ ਗਏ ਸੀਗੇ ਜਿੱਥੇ ਸੋਨੂ ਕੰਮ ਕਰਦਾ ਨਾ, ਉੱਥੇ ਆ ਗਏ ਸੀਗੇ। ਤੇ ਹੁਣ ਧੂੰਈ ਸੇਕੀ ਜਾਂਦੇ ਸੀ ਇੱਥੇ, ਆ ਦੇਖੋ ਗਾਇਜ਼। ਤੇ ਹੱਥਾਂ ਦਾ ਨਾ ਖੂਨ ਜੰਮ ਗਿਆ ਸੀ ਐਂ ਗਾਇਜ਼। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ, ਉਹ ਜਿਹੜਾ ਸੋਨੂ ਨੇ ਡੱਗੀ ਬਣਾਈ ਹੈ ਨਾ, ਉਹ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਗਾਇਜ਼, ਆਹ ਡੱਗੀ ਬਣਾਈ ਹੈ ਗਾਇਜ਼ ਸੋਨੂ ਨੇ, ਸਾਰੀ ਕੰਪਲੀਟ ਹੋ ਗਈ ਹੁਣ ਇਹ। ਕਿੰਨੇ ਬਾਈ ਕਿੰਨੇ ਦੀ ਡੱਗੀ ਆ? ਆਹ ਲੱਗ ਰਿਹਾ ਇੱਧਰ ਸੋਨੂ। ਹਾਂ, ਤੈਨੂੰ ਕਿੰਨਾ ਟਾਈਮ ਲੱਗੂ ਓਏ? ਆਹ ਕਦ ਪੱਟਤੀਆਂ ਦਾ ਇੱਟਾਂ ਓਏ ਦੁਬਾਰੇ? ਲਾਈਆਂ ਨਹੀਂ ਸੀ। ਹਾਂ, ਕਿੰਨਾ ਕੁ ਟਾਈਮ ਲੱਗ ਜੂ ਤੈਨੂੰ?
ਟਾਈਮ ਆਥਣ ਤੱਕ ਇੱਥੇ ਹੀ ਹੈ।
ਆਥਣ ਦਾ ਹੀ ਹੈ? ਹਾਂ, ਫਿਰ ਮੈਂ ਜਾਵਾਂ ਕਿ?
ਲੈ ਜਾ ਤੂੰ ਬੰਬੂ ਕੱਟ, ਮੈਨੂੰ ਆਥਣੇ ਲੈ ਜੀਂ, ਮੈਂ ਤੈਨੂੰ ਫੋਨ ਕਰ ਦੂੰ।
ਅੱਛਾ। ਆਹ ਡੱਗੀ 70-70 ਦੀ ਬਣਾਈ ਹੈ ਤੂੰ? 70 70, 70 ਬਾਈ 70 ਦੀ ਡੱਗੀ ਹੈ ਗਾਇਜ਼ ਜੀ। ਤੇ ਹੁਣ ਉਹ ਤਾਂ ਲਗਭਗ ਸਾਰੀ ਕੰਪਲੀਟ ਹੋ ਗਈ, ਉੱਤੇ ਉੱਤੇ ਰਹਿ ਗਿਆ ਆਹ ਜਿਹੜਾ ਹੈਗਾ ਨਾ ਪੋਰਸ਼ਨ ਜਿਹਾ, ਉੱਤੇ ਉੱਤੇ ਰਹਿ ਗਿਆ। ਹਾਂਜੀ ਗਾਇਜ਼, ਘਰੇ ਆ ਗਏ ਹਾਂ ਜੀ ਆਪਾਂ ਹੁਣ। ਤੇ ਮੋਟਰਸਾਈਕਲ ਖੜਾਤਾ ਇੱਥੇ ਲਿਆ ਕੇ ਆਪਾਂ। ਸੋਨੂ ਦਾ ਮੋਟਰਸਾਈਕਲ ਲੈ ਆਂਦਾ ਆਪਾਂ, ਉਹ ਆਂਹਦਾ ਵੀ ਜਦੋਂ ਸ਼ਾਮ ਨੂੰ ਆਉਣਾ ਹੋਊਗਾ ਤਾਂ ਮੈਂ ਤੈਨੂੰ ਫੋਨ ਕਰ ਦੂੰਗਾ, ਤਾਂ ਤੂੰ ਮੈਨੂੰ ਲੈਣ ਆ ਜੀਂ। ਤੇ ਸ਼ਾਮ ਨੂੰ ਉਹਨੂੰ ਲੈ ਆਵਾਂਗੇ ਜਾ ਕੇ ਆਪਾਂ। ਤੇ ਹੁਣ ਚਾਹ ਚੂਹ ਪੀਨੇ ਗਾਇਜ਼, ਨਾਲੇ ਆ ਟੋਪੀ ਟਾਪੀ ਲਾਹੁੰਦੇ ਹਾਂ। ਹੁਣ ਧੁੱਪ ਆ ਗਈ ਗਾਇਜ਼, ਆ ਦੇਖੋ ਪੂਰੀ ਪੂਰੀ ਧੁੱਪ ਆ ਰਹੀ ਆ, ਦੇਖੋ ਗਾਇਜ਼, ਚਾਰ ਚੁਫੇਰੇ ਧੁੱਪ ਹੀ ਧੁੱਪ ਆ ਰਹੀ ਹੈ। ਲੈ ਆ ਕੁਰਸੀ ਲਈ ਜਾ ਕੇ ਯਾਰ।
ਹੁਣ ਕਿਹੜਾ ਚਾਹ ਚੂ ਪੀਨੇ ਗਾਇਜ਼। ਹਾਂਜੀ ਗਾਇਜ਼, ਚਾਹ ਆ ਗਈ ਜੀ ਆਪਣੇ ਕੋਲੇ, ਹੁਣ ਚਾਹ ਪੀਨੇ ਆ ਮਸਤ। ਤੇ ਆਹ ਇਹਨੇ ਦੇਖੋ ਗਾਇਜ਼, ਇੰਨਾ ਘਿਓ ਕੱਢਿਆ, ਦੇਖੋ ਅੱਧਾ ਕਿਲੋ ਦਾ ਡੱਬਾ ਇਹ ਤੇ ਅੱਧਾ ਕਿਲੋ ਨਾਲੋਂ ਥੋੜਾ ਜਿਹਾ ਊਣਾ ਰਹਿ ਗਿਆ, ਇੰਨਾ ਘਿਓ ਕੱਢਿਆ ਗਾਇਜ਼ ਇਹਨੇ ਅੱਜ। ਬਹੁਤ ਮਿਹਨਤ ਕਰੀ ਜਾਂਦੀ ਹੈ ਨਾ। ਇਧਰ ਆ ਦੇਖਿਓ ਗਾਇਜ਼, ਇਹਦਾ ਮੂੰਹ ਦੇਖਿਓ ਕਿਵੇਂ ਕਰਦੀ ਹੈ ਸਨਾ। ਆ ਕਾਪੀ ਪਾੜੀ ਜਾਂਦੀ ਗਾਇਜ਼, ਦੇਖਿਓ।
ਉੱਪਰੋਂ ਤੱਕ ਉੱਪਰੋਂ।
ਕਿੱਥੋਂ? ਉੱਪਰੋਂ ਕਿੱਥੋਂ?
ਬਾਬਾ, ਬੰਬ ਲੱਗ ਲਿਆ ਪੰਖ।
ਨਾ ਬੇਟਾ ਨਾ, ਕਾਪੀ ਪਾੜਦੇ ਨਹੀਂ ਹੁੰਦੇ ਬੇਟਾ ਇਹ।
ਇੰਨਾ ਇੰਨਾ।
ਇਹਦੇ ਉੱਤੇ ਇਹਦੇ ਉੱਤੇ ਲਿਖਦੇ ਹੁੰਦੇ ਬੇਟਾ, ਪਾੜਦੇ ਨਹੀਂ ਹੁੰਦੇ ਬੇਟਾ, ਪਾੜਦੇ ਨਹੀਂ ਹੁੰਦੇ ਬੇਟਾ।
ਨਿਕਲਾ ਪੰਖ। ਇੰਨਾ।
ਲੈ ਡਿੱਗ ਪਈ ਸੀ ਲੈ।
ਓਏ ਲੱਗ ਗਈ।
ਜੀ ਗਾਇਜ਼, ਰਜਾਈ ਦੇ ਵਿੱਚ ਤਾਂ ਨਹੀਂ ਸੁੱਤਾ ਗਾਇਜ਼, ਤੇ ਨਹਾ ਲਿਆ ਮੈਂ, ਚੱਲ ਵੀ ਨਹਾ ਕੇ ਨਾ ਸਰੀਰ ਤੇ ਖੁੱਲ ਜੂਗਾ। ਤੇ ਫਿਰ ਮੈਂ ਕਿਹਾ ਚੱਲ ਰਹਿਣ ਦੇ, ਧੁੱਪ ਵੀ ਆ ਗਈ ਉੱਤੇ, ਮੈਂ ਧੁੱਪੇ ਬਹਿਨੇ ਤੇ ਨਾਲੇ ਨਹਾ ਕੇ ਤੇ ਵਧੀਆ ਸਰੀਰ ਜਿਹਾ ਠੀਕ ਹੋ ਜਾਣਾ। ਹੁਣ ਨਹਾਤੇ ਬਾਅਦ ਨਾ ਸਰੀਰ ਜਿਹਾ ਠੀਕ ਲੱਗਣ ਲੱਗ ਗਿਆ ਹੁਣ। ਤੇ ਇਧਰੋਂ ਪੀਪਲੀ ਆ ਚੂਰੀ ਕੁੱਟੀ ਜਾਂਦੀ, ਦੇਸੀ ਘਿਓ ਦੀ ਚੂਰੀ। ਆਹ ਦੇਖੋ ਗਾਇਜ਼।
ਗਾਇਜ਼।
ਹਾਂ, ਕੀ?
ਗਾਇਜ਼, ਇਹ ਦੇਖ।
ਆਹ ਦੇਖੋ ਗਾਇਜ਼, ਦੇਸੀ ਘਿਓ ਦੀ ਚੂਰੀ।
ल्यो, ਵਧੀਆ ਲੱਗ ਗਿਆ ਨੀ, कमेंट में बताना जी।
ਹੈਂ?
ठीक है, ਵਧੀਆ ਲੱਗ ਗਿਆ ਨੀ ਪਿੰਡੀਆ?
ਹਾਂ।
ये गुड़ का पिंडिया। तो कमेंट में बताना अच्छा लग गया है।
ਹਾਂ, ਹੁਣ ਖਾਵਾਂਗੇ ਜੀ ਮਸਤ ਦੇਸੀ ਘਿਓ ਦੀ ਚੂਰੀ ਗਾਇਜ਼। ਤੇ ਹੁਣ ਖਾਣੇ, ਇਧਰ ਬਹਿਨੇ ਆ। ਹਾਂਜੀ ਗਾਇਜ਼, ਨਹਾ ਨੂਹ ਕੇ ਤੇ ਚੂਰੀ ਚਾਰੀ ਖਾ ਕੇ ਆਪਾਂ ਮਸਤ ਸੌਂ ਗਏ ਸੀ। ਅੱਜ ਸਾਰਾ ਦਿਨ ਆਰਾਮ ਕਰਿਆ ਤੇ ਵਿਚਾਲੇ ਇੱਕ ਲਾਈਟ ਵਾਲੇ ਦਾ ਫੋਨ ਵੀ ਆ ਗਿਆ ਸੀਗਾ ਤੇ ਉਹ ਲਾਈਟ ਵੀ ਠੀਕ ਕਰਕੇ ਤੇ ਬੁਖਾਰ ਦੇ ਵਿੱਚ ਲਾਈਟ ਠੀਕ ਕਰਕੇ ਆਏ ਗਾਇਜ਼। ਤੇ ਹੁਣ ਸੋਨੂ ਦਾ ਫੋਨ ਆ ਗਿਆ, ਸੋਨੂ ਨੂੰ ਲੈਣ ਜਾਂਦੇ ਆ। ਤੇ ਆ ਸਨਾ ਹੋਰੇ ਪਤਾ ਨਹੀਂ ਕੀ ਕਰੀ ਜਾਂਦੇ, ਕੀ ਕਰੀ ਜਾਂਦੇ ਹੋ ਤੁਸੀਂ ਹੋਏ ਦੁਪਹਿਰੇ ਦੁਪਹਿਰੇ?
ਚਾਹ ਪੀਵਾਂ।
ਹਾਂ।
ਗਰਮ ਚਾय।
ਹੁਣ ਐਨੀ ਸ਼ਾਮ ਨੂੰ ਕਿਹੜੀ ਚਾਹ ਹੁੰਦੀ ਹੈ?
आओ।
ਹਾਂ।
ज्यादा ठंड बाहर तो निकलना ही जी कोन करे, इतनी ठंड है।
ਆਹ ਅੱਗ ਮਚਾ ਰੱਖੀ ਹੈ, ਮਸਤ ਹੈ ਬੈਠੇ, ਸਨਾ ਵੀ ਬੈਠੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਉਹ ਪਤਾ ਨਹੀਂ ਕੀ ਕਰੀ ਜਾਂਦਾ ਕੁਨਾਲ, ਕੀ ਕਰਦਾ ਓਏ? ਇਹਨੂੰ ਕਿਉਂ ਚੱਕ ਚੱਕ ਕੇ ਮਾਰੀ ਜਾਂਦਾ ਹੈ? ਹਾਂ ਓਏ, ਇਹਨੂੰ ਕਾਹਤੋਂ ਮਾਰੀ ਜਾਂਦਾ ਚੱਕ ਚੱਕ ਕੇ ਤੂੰ? ਅੱਛਾ, ਖਾਂਦੇ ਹੈਗੇ। ਓਕੇ, ਚਲੋ ਗਾਇਜ਼, ਹੁਣ ਚੱਲਦੇ ਆਪਾਂ, ਸੋਨੂ ਨੂੰ ਲੈ ਕੇ ਆਉਣੇ।
ਡੈਡੀ।
ਚਲ ਕੋਈ ਗੱਲ ਨਹੀਂ।
ਡੈਡੀ, ਮੈਨੂੰ ਵੀ ਲੈ ਜਾ।
ਹਾਂਜੀ ਗਾਇਜ਼, ਸੋਨੂ ਨੂੰ ਲੈ ਆਏ ਆਪਾਂ ਤੇ ਗੋਭੀ ਦਾ ਫੁੱਲ ਲੈ ਕੇ ਆਏ ਜੀ। ਆਹ ਇੱਕ ਆਪਾਂ ਖੇਤੋਂ, ਆਹ ਦੇਖੋ ਚੀਰੀ ਜਾਂਦੀ ਹੁਣ ਗੋਭੀ ਦਾ ਫੁੱਲ। ਤੇ ਰੋਟੀ ਬਣਾ ਲਈ ਹੈਂ?
और बना ली।
ਬਣਾ ਹੀ ਲਈ ਰੋਟੀ? ਅੱਛਾ, ਰੋਟੀ ਗਾਇਜ਼ ਬਣਾ ਲਈ ਤੇ ਹੁਣ ਸਬਜ਼ੀ ਬਣਾ ਕੇ, ਹੈਂ?
अंधेरो ज्यादा हो जाए फिर रोटियां ने।
ਅੱਛਾ ਅੱਛਾ, ਚਲ ਸਹੀ ਹੈ, ਟਾਈਮ ਟਾਈਮ ਨਾਲ ਬਣਾ ਲਈ, ਸਹੀ ਹੈ।
हाँ, फिर मैं बना। ए ये बताऊं क्या बनाऊंगा?
ਹਾਂ।
देसी घी तो ना बड़ा कोनी।
ਹਾਂ।
क्यों ये थोड़ी सी खोजेगी।
ਹਾਂ।
मैं तो कढ़ाइया बनाऊंगी।
ਅੱਛਾ, ਚਲੋ ਕਿਵੇਂ ਬਣਾ ਲਾ ਆਪਣਾ। ਚਲੋ ਗਾਈਜ਼, ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਮਿਲਦੇ ਹਾਂ ਕੱਲ ਦੇ ਵਲੌਗ ਦੇ ਵਿੱਚ। ਤਬ ਤੱਕ ਲਈ guys, bye bye and take care.